ਹਲਕਾ ਦਾਖਾ ਦੇ ਜੋ ਐਮ ਐਲ ਏ ਸਰਦਾਰ ਮਨਪ੍ਰੀਤ ਸਿੰਘ ਵਾਲੀ ਇਸ ਮੰਚ ਦੇ ਉੱਤੇ ਕੋਈ ਵੀ ਤੁਹਾਡੇ ਨਾਲ ਸਿਆਸੀ ਗੱਲ ਨਹੀਂ ਕੀਤੀ ਜਾਊ ਸਿਰਫ ਤਾਂ ਸਰਫੇਸ ਖੇਡ ਮੇਲੇ ਲਈ ਗੱਲ ਕੀਤੀ ਜਾਊ ਸਰਦਾਰ ਮਨਪ੍ਰੀਤ ਸਿੰਘ ਵਾਲੀ ਐਮ ਐਲ ਏ ਹਲਕਾ ਦਾਖਾ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪ੍ਰਬੰਧਕਾਂ ਦਾ ਜਿਨ੍ਹਾਂ ਨੇ ਅੱਜ ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਸੱਦਾ ਦੇ ਕੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠੇ ਕੀਤਾ ਤੇ ਤੁਸੀਂ ਸਾਰੇ ਹੀ ਆਪਦੇ ਹੱਕਾਂ ਦੇ ਲਈ ਆਪਦੇ ਸ਼ੌਂਕ ਦੇ ਲਈ ਅੱਜ ਇੱਥੇ ਪਹੁੰਚੇ ਹੋ ਸੋ ਅੱਜ ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ ਨੇ ਚਾਹੇ ਉਹਦੇ ਵਿੱਚ ਬੈਲ ਗੱਡੀਆਂ ਨੇ ਚਾਹੇ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਨੇ ਚਾਹੇ ਕਬੂਤਰਾਂ ਦੀ ਬਾਜੀ ਆ ਚਾਹੇ ਘੋੜਿਆਂ ਦੀਆਂ ਦੌੜਾਂ ਨੇ ਕਿਉਂਕਿ ਸਾਡਾ ਵਿਰਸਾ ਸਾਡਾ ਇਤਿਹਾਸ ਸਾਡਾ ਪਛੋਕੜ ਸੋ ਇਹਨਾਂ ਖੇਡਾਂ ਨਾਲ ਜੁੜਿਆ ਹੋਇਆ ਸੋ ਸਾਰੇ ਹੀ ਬੜੇ ਸ਼ੌਂਕ ਦੇ ਨਾਲ ਇਹਨਾਂ ਪੰਛੀਆਂ ਨੂੰ ਇਹਨਾਂ ਜਾਨਵਰਾਂ ਨੂੰ ਅਸੀਂ ਪਾਲਦੇ ਆ ਪੁੱਤਾਂ ਵਾਂਗ ਉਹਨਾਂ ਦੀ ਸੰਭਾਲ ਕਰਦੇ ਆ ਵਧੀਆ ਇਹਨਾਂ ਨੂੰ ਖਰਾਕ ਦਿੱਤੀ ਜਾਂਦੀ ਐ ਇਸ ਲਈ ਪਿਛਲੇ ਸਮੇਂ ਤੋਂ ਲੈ ਕੇ ਇੱਕ ਐਨਜੀਓ ਵੱਲੋਂ ਸਾਡੀਆਂ ਬੈਲ ਗੱਡੀਆਂ ਨੂੰ ਰੋਕਣ ਦੇ ਲਈ ਕਬੂਤਰ ਬਾਜੀ ਨੂੰ ਰੋਕਣ ਦੇ ਲਈ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਨੂੰ ਰੋਕਣ ਦੇ ਲਈ ਸਮੇਂ-ਸਮੇਂ ਤੇ ਜਿਹੜੇ ਕੋਈ ਨਾ ਕੋਈ ਚਿੱਠੀਆਂ ਪੱਤਰ ਜਾਂ ਅਦਾਲਤਾਂ ਦੇ ਵਿੱਚ ਕੇਸ ਕੀਤੇ ਜਾ ਰਹੇ ਨੇ ਸੋ ਅੱਜ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਉਪਰਾਲਾ ਤੁਸੀਂ ਕੀਤਾ ਕਿਉਂਕਿ ਸਭ ਤੋਂ ਵੱਡੀ ਸ਼ਕਤੀ ਆ ਜਿਹੜੀ ਉਹ ਇਕੱਠ ਦੇ ਵਿੱਚ ਹੁੰਦੀ ਆ ਜਦੋਂ ਅਸੀਂ ਇਕੱਠੇ ਹੋ ਜਾਂਦੇ ਹਾਂ ਤਾਂ ਸਰਕਾਰਾਂ ਨੂੰ ਵੀ ਵਕਤ ਪੈ ਜਾਂਦਾ ਕਿਉਂਕਿ ਪਿਛਲੇ ਸਮੇਂ 'ਚ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀਗੇ ਉਹਨਾਂ ਨੂੰ ਰੱਦ ਕਰਾਉਣ ਦੇ ਲਈ ਸਮੁੱਚੇ ਪੰਜਾਬ ਦੇ ਕਿਸਾਨਾਂ ਨੇ ਮਜ਼ਦੂਰਾਂ ਨੇ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਹਰ ਵਰਗ ਨੂੰ ਨਾਲ ਲੈ ਕੇ ਉਹ ਸੰਘਰਸ਼ ਵਿੜਿਆ ਅਤੇ ਸਾਨੂੰ ਉਹਦੇ ਵਿੱਚ ਕਾਮਯਾਬੀ ਮਿਲੀ ਸੋ ਅੱਜ ਦਾ ਜਿਹੜਾ ਤੁਹਾਡਾ ਇਕ ਇਤਿਹਾਸ ਹੈ ਇਕੱਠ ਹੈ ਇਸ ਗੱਲ ਦੇ ਇਹ ਸਬੂਤ ਹੈ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਿਹੜੇ ਹੱਕ ਨੇ ਜਿਹੜੇ ਤੁਹਾਡੇ ਸ਼ੌਕ ਨੇ ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ ਨੇ ਤਾਂ ਇਹਤੇ ਰੋਕ ਲਾਉਣ ਦੇ ਲਈ ਸਰਕਾਰਾਂ 100 ਵਾਰ ਸੋਚਣਗੀਆਂ ਮੈਂ ਤੁਹਾਨੂੰ ਅੱਜ ਇਸ ਹਲਕੇ ਦੇ ਵਿੱਚ ਤੁਸੀਂ ਪਹੁੰਚੇ ਹੋ ਇਸ ਇਲਾਕੇ ਦਾ ਸੇਵਾਦਾਰ ਹੋਣ ਦੇ ਨਾਤੇ ਜਿੱਥੇ ਜੀ ਆਖਦਾ ਉੱਥੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਵੀ ਸਾਡੀ ਲੋੜ ਆ ਵਿਦਾਨ ਸਭਾ ਦੇ ਵਿੱਚ ਚਾਹੇ ਕਾਨੂੰਨ ਪਾਸ ਕਰਨਾ ਹੋਵੇ ਜਾਂ ਕਿਤੇ ਵੀ ਕਿਸੇ ਨੂੰ ਵੀ ਮਿਲਣਾ ਹੋਵੇ ਤਾਂ ਜਿੱਥੇ ਵੀ ਤੁਸੀਂ ਸਾਡੀ ਡਿਊਟੀ ਲਾਵੋਗੇ ਹਮੇਸ਼ਾ ਹੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਸੋ ਮੈਂ ਤੁਹਾਡਾ ਸਾਰਿਆਂ ਦਾ ਹੀ ਕਿਉਂਕਿ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਤੁਸੀਂ ਸਾਰੇ ਪਹੁੰਚੇ ਹੋ ਤੁਹਾਡਾ ਫੇਰ ਧੰਨਵਾਦ ਮੈਂ ਇੱਕ ਜਕਾਰਾ ਬੁਲਾਉਣਾ ਦੋਨੋਂ ਹੱਥ ਖੜੇ ਕਰਕੇ ਆਪਾਂ ਸਰਕਾਰਾਂ ਨੂੰ ਦੱਸ ਦਈਏ ਕਿ ਇਹ ਸਾਡੇ ਸ਼ੌਂਕ ਨਹੀਂ ਅਸੀਂ ਸਾਡੀ ਇੱਕ ਵੱਖਰੀ ਦੁਨੀਆ ਮੈਂ ਕੱਲ ਸੁਣ ਰਿਹਾ ਸੀ ਕਿ ਇੱਕ ਕੈਨੇਡਾ ਤੋਂ ਵਿਅਕਤੀ ਕਹਿੰਦਾ ਮੈਂ ਸਿਰਫ ਕਬੂਤਰਬਾਜ਼ੀ ਕਰਕੇ ਇੰਡੀਆ ਦੇ ਵਿੱਚ ਰਹਿ ਰਿਹਾ ਹਾਂ ਸੋ ਬਲਦਾਂ ਨੂੰ ਕਿਸ ਤੰਗ ਨਾਲ ਸੀ ਪਾਲਦੇ ਹਾਂ ਘੋੜਿਆਂ ਨੂੰ ਕਿਵੇਂ ਪਾਲਦੇ ਹਾਂ ਸ਼ਿਕਾਰੀ ਕੁੱਤਿਆਂ ਨੂੰ ਕਿਵੇਂ ਪਾਲਦੇ ਹਾਂ ਸੋ ਇਹ ਸਾਰੇ ਆਪਾਂ ਹੀ ਜਾਣਦੇ ਹਾਂ ਸੋ ਇਸ ਲਈ ਦੋਨੋਂ ਹੱਥ ਖੜੇ ਕਰਕੇ ਆਪਾਂ ਜਕਾਰਾ ਬੁਲਾ ਕੇ ਸਰਕਾਰਾਂ ਨੂੰ ਇਸ ਗੱਲ ਨੂੰ ਜਾਣੂ ਕਰਾਈਏ ਕਿ ਸਾਡੇ ਹੱਕ ਤੇ ਸਾਡੇ ਸ਼ੌਂਕ ਨੇ ਜਿਹੜੇ ਇਹਨਾਂ ਤੇ ਰੋਕ ਨਾ ਲਾਈ ਜਾਵੇ ਬੋਲੇ ਈਸੋ ਨਿਹਾਲ ਸਾਡੇ ਹੱਕ ਸਾਡੇ ਹੱਕ ਸਾਡੇ ਸ਼ੌਂਕ ਸਾਡੇ ਸ਼ੌਂਕ ਸਾਡਾ ਇੱਕ ਜਿੰਦਾਬਾਦ ਬੋਲੇ ਈਸੋ ਨਿਹਾਲ ਜਿੰਦਾਬਾਦ ਧੰਨਵਾਦ ਜੀ ਸਾਰਿਆਂ ਦਾ ਬਹੁਤ ਮੈਂ ਸਰਦਾਰ ਮਨਪ੍ਰੀਤ ਸਿੰਘ ਵਾਲੀ ਨੂੰ ਇੱਥੇ ਇੱਕ ਗੱਲ ਜ਼ਰੂਰ ਕਹਣੀ ਚਾਹਨਾ ਜਦੋਂ ਉਹ ਵਿਧਾਨ ਸਭਾ ਦੇ ਵਿੱਚ ਜਾਣ ਸਪੀਕਰ ਸਾਹਿਬ ਦੇ ਸਾਹਮਣੇ ਇਹ ਜਿਹੜਾ ਇਕੱਠਾ ਇਸ ਦੇ ਲਈ ਦੋ ਲਬਜ ਉਸ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਜ਼ਰੂਰ ਬੋਲਣ ਕਹੋ ਹੱਥ ਖੜੇ ਕਰਕੇ ਸਾਰੇ ਮੈਂ ਵਾਲੀ ਸਾਹਿਬ ਨੂੰ ਕਹੂੰਗਾ ਕਿ ਉਹ ਆਪਣਾ ਵਾਅਦਾ ਕਰਨ ਕਿ ਅਸੀਂ ਉੱਥੇ ਦੋ ਲਬਜ ਜ਼ਰੂਰ ਬੋਲਾਂਗੇ ਸੋ ਮੈਂ ਤਾਂ ਪਹਿਲਾਂ ਹੀ ਤੁਹਾਡਾ ਵਾਅਦਾ ਕੀਤਾ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੇ ਲਈ ਤੁਹਾਡੇ ਸ਼ੌਂਕ ਦੇ ਲਈ ਤੁਹਾਡੇ ਹੱਕਾਂ ਦੇ ਲਈ ਵਿਧਾਨ ਸਭਾ ਦੇ ਵਿੱਚ ਵੀ মিডিਏ ਵਿੱਚ ਵੀ ਹਰ ਜਗ੍ਹਾ ਅਸੀਂ ਪੂਰਾ ਜ਼ੋਰ ਲਾਵਾਂਗੇ ਪੂਰਾ ਰੌਲਾ ਪਾਵਾਂਗੇ ਤੁਹਾਡੇ ਨਾਲ ਖੜੇ ਹਾਂ ਤਾਂ ਜੋ ਇਹਨਾਂ ਤੇ ਰੋਕ हटਾਈ ਜਾਵੇ ਸੋ ਰੋਕ ਨਾ ਲਾਈ ਜਾਵੇ ਧੰਨਵਾਦ ਜੀ